ਕਿਸਾਨ ਐਮਐਸਪੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਖਨੌਰੀ ਅਤੇ ਸੰਭੂ ਬਾਰਡਰ ਤੇ ਬੈਠੇ ਹੈ। ਖਨੌਰੀ ਬਾਰਡਰ ਤੇ ਅੱਜ ਚੌਥੇ ਕਿਸਾਨ ਨੇ ਸ਼ਹੀਦੀ ਪਾਈ ਹੈ। ਇਹ ਕਿਸਾਨ ਬਲਦੇਵ ਸਿੰਘ ਪਾਤੜਾ ਉਪ ਮੰਡਲ ਦੇ ਪਿੰਡ ਕੰਗਥਲਾ ਦਾ ਨਿਵਾਸੀ ਸੀ। ਲਗਾਤਾਰ ਖਨੌਰੀ ਬਾਰਡਰ ਜਿਹੜਾ ਧਰਨਾ ਚੱਲ ਰਿਹਾ ਉਸ ਦੇ ਵਿੱਚ ਜਾਂਦਾ ਸੀ। ਬੀਤੀ ਰਾਤ ਉਸਕੀ ਸਿਹਤ ਵਿਗੜੀ, ਉਸ ਨੂੰ ਪਾਤੜਾਂ ਹਸਪੀਟਲ ਲਿਆਇਆ ਗਿਆ, ਜਿੱਥੇ ਉਹਨੂੰ ਹਾਲਤ ਦੇਖਦੇ ਹੋਏ ਪਟਿਆਲਾ ਰੈਫਰ ਕੀਤਾ ਗਿਆ, ਜਿੱਥੇ ਜਾ ਕੇ ਉਹਦੀ ਮੌਤ ਹੋ ਗਈ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ, ਉਹਦੇ ਬੇਟੇ ਦਾ ਕਹਿਣਾ ਹੈ ਹਰਚੰਦ ਸਿੰਘ ਦਾ, ਕਿ ਜਿਹੜੇ ਕਿਸਾਨ ਉੱਥੇ ਬੈਠੇ ਹੈ ਉਹਨਾਂ ਉੱਤੇ ਜਿਹੜੇ ਹਰਿਆਣਾ ਪੁਲਿਸ ਵੱਲੋਂ ਆਸੂ ਗੈਸ ਦੇ ਗੋਲੇ ਛੱਡੇ ਗਏ ਸਨ, ਉਹ ਧੂੰਆਂ ਜਿਹੜਾ ਕਿਸਾਨਾਂ ਦੀ ਸਿਹਤ ਨੂੰ ਖਰਾਬ ਕਰ ਰਿਹਾ ਹੈ ਔਰ ਉਸ ਦੇ ਵਿੱਚ ਹੀ ਕਿਸਾਨਾਂ ਦੀ ਸ਼ਹੀਦੀ ਹੋ ਰਹੀ ਹੈ। ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਕਿਸਾਨ ਦੇ ਕੋਲ ਸਿਰਫ 3 ਏਕੜ ਜ਼ਮੀਨ ਹੈ ਔਰ ਜ਼ਮੀਨ ਵੀ ਉਹ ਹੈ ਜਿੱਥੇ ਘੱਗਰ ਦੀ ਮਾਰ ਹੇਠ, ਘੱਗਰ ਦੇ ਪਾਣੀ ਦੇ ਨਾਲ ਜਿਹੜਾ ਹੜ੍ਹ ਆਉਂਦੇ ਨੁਕਸਾਨ ਹੀ ਜਾਂਦੀ ਹੈ। ਇਲਾਕੇ ਦੇ ਲੋਕਾਂ ਨੇ, ਕਿਸਾਨਾਂ ਨੇ, ਆਗੂਆਂ ਨੇ ਮੰਗ ਕੀਤੀ ਹੈ ਕਿ ਇਸ ਪਰਿਵਾਰ ਦੀ ਪੰਜਾਬ ਸਰਕਾਰ, ਕੇਂਦਰ ਸਰਕਾਰ ਮਦਦ ਕਰੇ।
ਮੇਰਾ ਨਾਮ ਹਰਚੰਦ ਸਿੰਘ ਹੈ ਜੀ, ਬਲਦੇਵ ਸਿੰਘ ਹੈ ਜੀ। ਫਰਵਰੀ ਦੇ ਵਿੱਚ ਜਦੋਂ ਤੋਂ ਕਿਸਾਨ ਬੈਠੇ ਨੇ ਦਿੱਲੀ ਦੇ ਬਾਰਡਰ ਤੇ ਤੇ ਦਾਤਾ ਸਿੰਘ ਵਾਲੇ ਬਾਰਡਰ ਤੇ ਬੈਠੇ ਨੇ ਜੀ, ਉਦੋਂ ਤੋਂ ਜਾ ਰਹੇ ਸਨ ਮੇਰੇ ਫਾਦਰ ਸਾਹਿਬ ਧਰਨੇ ਦੇ ਵਿੱਚ। ਹਾਂਜੀ, ਉਦੋਂ ਤੋਂ ਹੀ ਮੰਗਾਂ ਲੈ ਕੇ ਜਾ ਰਹੇ ਸਨ ਆਪਣੇ ਨਾਲ ਜਥੇਬੰਦੀਆਂ ਜੋ ਵੀ ਸਨ। ਉੱਥੋਂ ਜਿਹੜੀ ਪੁਲਿਸ ਦੀ ਕਾਰਵਾਈ ਚੱਲਦੀ ਸੀ ਜੀ ਪਹਿਲਾਂ ਉੱਥੇ, ਜੋ ਆਸੂ ਗੈਸ ਦੇ ਗੋਲੇ ਸੁੱਟੇ ਸਨ ਉਹਨਾਂ ਨੇ, ਜੋ ਗੈਸ ਬਣੀਆਂ ਸਨ, ਉਹਦੇ ਨਾਲ ਪਰੇਸ਼ਾਨੀ ਹੋਈ ਇਹਨਾਂ ਨੂੰ, ਜਕੜਨ ਹੋਈ ਹੈ ਛਾਤੀ ਦੇ ਵਿੱਚ। ਕਾਫੀ ਜਿਹਦੇ ਤੋਂ ਜਾ ਰਹੇ ਸਨ, ਪ੍ਰੋਬਲਮ ਥੋੜ੍ਹੀ ਹੈਗੀ ਸੀ, ਪਰ ਜਾਂਦੇ ਪਏ ਸਨ। 10 ਤਰੀਕ ਦੀ ਰਾਤ ਨੂੰ ਜਦੋਂ ਸਵੇਰੇ ਆਏ ਨੇ ਧਰਨੇ ਤੋਂ, ਤੇ ਜ਼ਿਆਦਾ ਬੇਚੈਨੀ ਹੋਈ ਇਹਨਾਂ ਨੂੰ, ਤੇ ਨਹਾ ਰਹੇ ਸਨ ਬਾਥਰੂਮ ਦੇ ਵਿੱਚ, ਨਹਾ ਕੇ ਦੁਬਾਰਾ ਫਿਰ ਧਰਨੇ 'ਚ ਹੀ ਜਾਣਾ ਸੀਗਾ, ਤੇ ਬੇਹੋਸ਼ ਹੋ ਕੇ ਡਿੱਗ ਗਏ ਨੇ ਬਾਥਰੂਮ ਦੇ ਵਿੱਚ ਹੀ। ਅਸੀਂ ਕੋਲ ਸੀਗੇ, ਅਸੀਂ ਚੁੱਕਿਆ ਜਾ ਕੇ, ਤੇ ਥੋੜ੍ਹੇ ਜਿਹੇ ਹੈਗੇ ਸਨ ਸਾਹ, ਪਰ ਸਾਹ ਓਕੇ ਚੱਲ ਰਿਹਾ ਸੀ, ਤਾਂ ਅਸੀਂ ਨਾਲ ਦੀ ਨਾਲ ਹੀ ਹਸਪੀਟਲ ਰਜਿੰਦਰਾ ਹਸਪਤਾਲ ਪਟਿਆਲੇ ਵਿਖੇ ਲੈ ਕੇ ਆ ਗਏ ਹਾਂ ਜੀ। ਤੇ ਇੱਥੇ ਥੋੜ੍ਹਾ ਚਿਰ ਇਲਾਜ ਚੱਲਿਆ ਐਮਰਜੈਂਸੀ ਦੇ ਵਿੱਚ, ਤੇ ਸਵੇਰ ਦੇ 2:30 ਵਜੇ, 11 ਵਜੇ, 11 ਤਰੀਕ ਨੂੰ ਪੂਰੇ ਹੋ ਗਏ ਨੇ।
ਜ਼ਮੀਨ ਕਿੰਨੀ ਕੀ ਸੀ? ਕਿੰਨੀ ਥੋੜੀ ਬਹੁਤ ਹੈ?
3 ਕਿੱਲੇ ਜ਼ਮੀਨ ਹੈ ਜੀ ਆਪਣੇ ਕੋਲ। ਜੀ ਹਾਂ, ਹੜ੍ਹ ਦੀ ਮਾਰ ਚ ਪਏ ਸਾਰੇ।
ਬੱਚੇ ਕਿੰਨੇ ਵਿੱਚ?
ਮੈਂ ਇੱਕ ਬੇਟਾ ਇਕੱਲਾ ਹੀ, ਤਿੰਨ ਮੇਰੀਆਂ ਭੈਣਾਂ ਨੇ ਜੀ। ਮੰਗ ਇਹੀ ਹੈ ਜੀ, ਕਿਸਾਨਾਂ ਦੀ ਸੁਣਵਾਈ ਹੋਵੇ, ਗੂੰਗੀ ਬੋਲੀ ਸਰਕਾਰ ਤੱਕ ਸਾਡੀ ਪਹੁੰਚ ਹੋਵੇ, ਸਾਡੀ ਆਵਾਜ਼ ਸੁਣੇ, ਜਿਸ ਲਈ ਅਸੀਂ ਬੈਠੇ ਹਾਂ। ਸਾਡੇ ਨੌਜਵਾਨ ਧੀਆਂ ਪੁੱਤ, ਸਾਡੇ ਬਜ਼ੁਰਗ ਬਾਪੂ ਸਾਡੇ ਚ ਨਾ ਜਾਣ, ਸਾਡੀ ਗੱਲ ਸੁਣਵਾਈ ਹੋਵੇ।
ਮੇਰਾ ਨਾਮ ਅਜੀਤ ਸਿੰਘ ਹੈ ਜੀ। ਇਹ ਭਾਈ ਲੱਗਦੇ ਸੀ ਜੀ ਸ਼ਰੀਕੇ ਵਿੱਚੋਂ।
ਕੀ ਹਾਲਾਤ ਹੈ?
ਇਹਨਾਂ ਦੇ ਹਾਲਾਤ ਇਸ ਤਰ੍ਹਾਂ ਸੀਗੇ ਜੋ ਮਤਲਬ ਕਿਸਾਨਾਂ ਦੇ ਵਿੱਚ ਅੱਜ ਤੋਂ ਅਸੀਂ 2 ਸਾਲ ਦੀ ਪਹਿਲਾਂ ਦੀ ਇਕਾਈ ਬਣਾਈ ਹੋਈ ਹੈ, ਤੇ ਇਹ ਹੁਣ ਲਗਾਤਾਰ 13 ਤਰੀਕ ਤੋਂ ਨਾ ਮੇਰੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਤੇ ਅਸੀਂ ਲਗਾਤਾਰ ਧਰਨੇ ਤੇ ਜਾ ਰਹੇ ਹਾਂ, ਸਾਡੇ ਨਾਲ ਹੀ, ਮੇਰੇ ਨਾਲ ਹੀ ਜਾਂਦੇ ਹੁੰਦੇ ਹਨ। ਤੇ ਮੈਂ ਬਲਾਕ ਮਤਲਬ ਜਨਰਲ ਸਕੱਤਰ ਹਾਂ ਜੀ ਮੈਂ ਪਾਤੜਾਂ। ਤੇ ਬਲਦੇਵ ਸਿੰਘ ਨੂੰ ਉਦੋਂ ਨਾਲ ਜਾਂਦੇ ਹਨ, ਤੇ ਇਹਨਾਂ ਨੂੰ ਮਤਲਬ ਜਦੋਂ ਪਹਿਲੇ ਦਿਨ 13 ਤਰੀਕ ਨੂੰ ਗਏ ਨੇ, ਉਦੋਂ ਵੀ ਗਏ ਨੇ, 14 ਤਰੀਕ ਨੂੰ ਵੀ ਗਏ ਨੇ, ਤੇ ਇਹ ਜਦੋਂ ਅਥਰੂ ਗੈਸ ਦੇ ਧੂੰਏਂ ਮਤਲਬ ਚੱਲਦੇ ਹਨ, ਤੇ ਉਹਨਾਂ ਧੂੰਆਂ ਚੜਿਆ, ਧੂੰਏਂ ਦੇ ਨਾਲ ਇਹਨਾਂ ਨੂੰ ਹੌਲੀ ਹੌਲੀ ਪ੍ਰੋਬਲਮ ਹੁੰਦੀ ਹੁੰਦੀ ਮਤਲਬ ਇਹਨਾਂ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਗਿਆ। ਸਾਹ ਚੜ੍ਹਦੇ ਚੜ੍ਹਦੇ ਹੌਲੀ ਹੌਲੀ ਇਹਨਾਂ ਦੀ ਹੁਣ ਮੌਤ ਜਿਹੜੀ ਹੈ 10 ਤਰੀਕ ਨੂੰ ਅਸੀਂ ਲੈ ਕੇ ਗਏ ਹਾਂ। ਉੱਥੇ ਹੁਣ ਤੱਕ ਜੀ ਤਿੰਨ ਕਿਸਾਨ ਸ਼ਹੀਦ ਹੋ ਗਏ ਨੇ, ਬਾਕੀ 15-20 ਫੱਟੜ ਹੋ ਗਏ ਨੇ, ਤੇ ਵੈਸੇ ਹੀ ਤਿੰਨ ਤੋਂ ਚਾਰ ਵੀ ਹੋ ਸਕਦੇ ਨੇ।
ਤੇ ਬਾਕੀ ਫੱਟੜ ਬਹੁਤ ਹੋਏ ਨੇ ਜੀ, ਤੇ ਫੱਟਣ ਦੇ ਕਰਕੇ ਇਹਨਾਂ ਨੂੰ ਮਤਲਬ ਇਲਾਜ ਉਹਨਾਂ ਦੇ ਵੀ ਚੱਲ ਰਹੇ। ਅਸੀਂ ਸਰਕਾਰਾਂ ਤੋਂ ਮਦਦ ਕੀ ਕਰਨੀ ਹੈ ਜੀ? ਸਾਨੂੰ ਮਦਦ ਅਸੀਂ ਤਾਂ ਕਹਿੰਦੇ ਹਾਂ ਸੁੱਖ ਸਾਂਦੀ ਹੋਵੇ ਸਾਨੂੰ, ਤਾਂ ਅਸੀਂ ਤਾਂ ਆਪਣੇ ਮਤਲਬ ਜੋ ਰੁਜ਼ਗਾਰ ਨੇ ਅਸੀਂ ਉਹਨਾਂ ਤੇ ਖੁਸ਼ ਹਾਂ। ਅਸੀਂ ਮੰਗਾਂ ਉਹਨਾਂ ਤੋਂ ਕੀ ਕਰਨੀਆਂ ਨੇ? ਬਾਕੀ ਜੋ ਸਰਕਾਰ ਦੀ ਮਤਲਬ ਹੈਗੀ, ਜੋ ਵੀ ਕੁਝ ਹੈਗਾ ਸਰਕਾਰ ਦਿੰਦੀ ਲੈਂਦੀ ਏ, ਉਹਦੀ ਅਸੀਂ ਮੰਗ ਕਰਦੇ ਹਾਂ। ਹੋਰ ਸਾਡਾ ਅਸੀਂ ਸਰਕਾਰ ਤੋਂ ਹੁਣ ਕੀ ਲਾਂਗੇ? ਸਾਡਾ ਬੰਦਾ ਤਾਂ ਚਲੇ ਗਿਆ। ਅਸੀਂ ਤਾਂ ਇਹਨਾਂ ਤੋਂ ਮਤਲਬ ਇਸ ਚੀਜ਼ ਤੇ ਖੁਸ਼ ਹਾਂ ਵੀ ਸਾਡੀਆਂ ਸਰਕਾਰ ਮੰਨਾਂ ਮੰਗੇ ਤੇ ਅਸੀਂ ਕਿਤੇ ਵੀ ਨਾ ਸਾਨੂੰ ਧਰਨੇ ਲਾਉਣੇ ਪੈਣ, ਅਸੀਂ ਸਰਕਾਰ ਨਾਲ ਖੁਸ਼ ਰਹੀਏ, ਸਰਕਾਰ ਸਾਡੇ ਨਾਲ ਖੁਸ਼ ਰਵੇ।
ਉਹ ਬਲਦੇਵ ਸਿੰਘ ਹੈ ਪੁੱਤਰ ਬਖਸ਼ੀਸ਼ ਸਿੰਘ, ਇਹ ਧਰਨੇ ਤੇ ਬੈਠੇ ਸੀ 13 ਤਰੀਕ ਤੋਂ, ਜਿਹਦਾ ਧਰਨਾ ਚੱਲ ਰਿਹਾ ਉੱਥੇ ਤੇ ਅਚਾਨਕ ਇਹਨਾਂ ਦੀ ਤਬੀਅਤ ਖਰਾਬ ਹੋ ਗਈ। ਇਹਨਾਂ ਨੂੰ ਕੱਲ ਦਾਖਲ ਕਰਾਤਾ ਸੀ ਰਜਿੰਦਰਾ ਹਸਪੀਟਲ ਤੇ ਅੱਜ ਇਹਨਾਂ ਦੀ ਸਵੇਰੇ 4 ਵਜੇ ਸਾਨੂੰ ਦੁਬਾਰਾ ਆਈ ਸੀ ਕੁਐਸਟੀ ਵੀ ਇਹਦੀ ਡੈਥ ਹੋ ਗਈ ਇਹਨਾਂ ਦੀ।
ਤੇ ਹੁਣ ਆਪਣੇ ਵੱਲੋਂ ਕੀ ਕਾਰਵਾਈ?
ਇਹਨਾਂ 174 ਦੀ ਕਾਰਵਾਈ ਕਰ ਰਹੇ ਹਾਂ ਜੀ। ਹਾਂਜੀ, ਪੋਸਟਮਾਰਟਮ ਕਰਾ ਰਹੇ ਰਜਿੰਦਰਾ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.